ਅੱਜ ਤੁਹਾਡੇ ਅਫਸਰ ਆਏ ਸੀ, ਤੁਹਾਡੇ ਵੱਲੋਂ ਉਹ ਸਮਾਨ ਵਗੈਰਾ ਸੁੱਟਿਆ, ਕੀ ਨਾਮ?
ਜਨਾਬ, ਅਸੀਂ ਇਮਲੀ ਦੇ ਡੱਬੇ ਸੀ।
ਨਾਮ ਦੱਸੋ ਭਾਈ ਆਪਣਾ।
ਮੇਰਾ ਨਾਮ ਆਸ਼ੂ ਆ।
ਹਾਂਜੀ।
ਫਰੂਟ ਦੀ ਦੁਕਾਨ ਆਪਾਂ ਕਰਦੇ ਆ।
ਹਾਂਜੀ।
ਤੇ ਇਮਲੀ ਦੇ ਡੱਬੇ ਹੈਗੇ ਸੀ, ਸਾਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਅੰਦਰ ਕੀ ਹੈਗਾ। ਉਹ ਬਾਹਰ ਡੇਟ ਲਿਖੀ ਸੀ 2025, ਤੇ ਆਪਾਂ ਉਹਨੂੰ ਸਮਝ ਕੇ ਹੀ ਵੇਚਣ ਡੇ ਸੀ। ਜਦੋਂ ਗਾਹਕ ਨੇ ਲਾਂਭਾ ਦਿੱਤਾ।
ਸਰ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦਾ ਕਹਿਣ ਦਾ ਮਤਲਬ ਕਿ ਫਰਿੱਜ ਵਗੈਰਾ 'ਚ ਰੱਖਣ ਦਾ ਸੀ, ਤੁਸੀਂ ਬਾਹਰ ਰੱਖਿਆ ਹੋਇਆ ਸੀ।
ਉਹ ਕਹਿੰਦੇ ਸੀ ਫਰਿੱਜ 'ਤੇ ਰੱਖੋ ਤੇ ਅਸੀਂ ਬਾਹਰ ਰੱਖਿਆ ਇਹ।
ਹਾਂਜੀ।
ਸਾਡੀ ਦੁਕਾਨਾਂ 'ਤੇ ਅੱਗ ਲੱਗੀ ਸੀ ਤੇ ਅੱਗ ਤੋਂ ਬਾਅਦ ਫਰਿੱਜ ਨਹੀਂ ਲਾ ਪਏ ਆਪਾਂ।
ਅੱਛਾ ਜੀ।
ਨਹੀਂ, ਉਹਨਾਂ ਵੱਲੋਂ ਕਿਹਾ ਵੀ ਇਹ ਜਿਹੜੀ ਹੈਗੀ ਸਾਡੀ ਪੈਕਿੰਗ ਸੀ, ਇਹ 4 ਡਿਗਰੀ ਤਾਪਮਾਨ 'ਚ ਰੱਖਣੀ ਚਾਹੀਦੀ ਹੈ, ਉਹ 'ਚ ਲਿਖਿਆ ਹੋਇਆ ਹੈਗਾ, ਪਰ ਤੁਸੀਂ ਗਰਮੀ 'ਚ ਹੀ ਬਾਹਰ ਹੀ ਰੱਖੀ ਹੋ।
ਇਹ ਸਾਨੂੰ ਵੇਚਣ ਵਾਲਿਆਂ ਨੂੰ ਦੱਸਣਾ ਚਾਹੀਦਾ ਸੀ, ਸਾਨੂੰ ਉਹਨੇ ਸੁੱਚਾ ਸਿੰਘ ਨੇ ਨਹੀਂ ਦੱਸਿਆ। ਇਹਦਾ ਮੇਨ ਵਪਾਰੀ ਹੈਗਾ ਸੁੱਚਾ ਸਿੰਘ।
ਅੱਛਾ ਜੀ, ਹੁਣ ਤੁਸੀਂ ਉਹਨਾਂ ਨੇ ਤੁਹਾਡਾ ਚਲਾਨ ਵਗੈਰਾ ਕੱਟਿਆ ਜੀ?
ਉਹਨਾਂ ਨੇ ਸਾਡਾ ਚਲਾਨ ਕੱਟਿਆ ਤੇ ਉਹ ਸਵੇਰੇ ਆਉਣਾ ਉਹਨਾਂ ਨੇ, ਸਵੇਰੇ ਜਿਹਦੇ ਕੋਲ ਮਾਲ ਲਿਆ ਉਹਨਾਂ ਨਾਲ ਗੱਲ ਕਰਨਗੇ ਅਫਸਰ।
ਦੇਖੋ, ਸਾਨੂੰ ਇੱਕ WhatsApp ਦੇ ਉੱਤੇ ਮੀਡੀਆ ਦੇ ਥਰੂ ਪਤਾ ਲੱਗਿਆ ਸੀਗਾ ਕਿ ਜਿਹੜਾ ਇਮਲੀ ਦੇ ਵਿੱਚ ਇਸ਼ੂ ਆ ਰਿਹਾ, ਇਮਲੀ ਜਿਹੜੀ ਹੈ ਉਹ ਖਰਾਬ ਔਰ ਫੰਗਲ ਗਰੋਥ ਵਾਲੀ ਜਿਹੜੀ ਹੈ ਵੇਚੀ ਜਾ ਰਹੀ ਹੈ। ਸੋ ਇਸ ਦੇ ਮੁਤਲਕ ਅੱਜ ਅਸੀਂ ਇੱਥੇ ਹਾਲ ਗੇਟ ਦੇ ਨੀਚੇ ਜਿਹੜੀ ਫਰੂਟ ਮੰਡੀ ਹੈ, ਉੱਥੇ ਅਸੀਂ ਸੈਂਪਲਿੰਗ ਕੀਤੀ ਸੀ। ਸੈਂਪਲਿੰਗ ਦੇ ਵਿੱਚ ਅਸੀਂ ਜਿਹੜੀ ਇੱਥੇ ਅੱਜ ਦੋ ਦੁਕਾਨਾਂ 'ਤੇ ਸੈਂਪਲਿੰਗ ਕੀਤੀ ਹੈ ਔਰ ਇੱਥੇ ਅਸੀਂ ਦੇਖਿਆ ਕਿ ਇਹਨਾਂ ਨੇ ਜਿਹੜੀ ਆ ਇਮਲੀ ਹੈ, ਇਮਲੀ ਦੀ ਜਿਹੜੀ ਰੱਖ ਰਖਾਵ ਹੈ ਉਹ ਰੈਫਰੀਜਰੇਟਰ ਦੇ ਵਿੱਚ ਕਰਨੀ ਸੀ, 2 ਤੋਂ 4 ਡਿਗਰੀ ਸੈਲਸੀਅਸ ਦੇ ਉੱਪਰ ਰੱਖਣੀ ਸੀ, ਪਰ ਇਹਨਾਂ ਨੇ ਬੜੇ ਬਾਹਰ ਹੀ ਰੱਖਿਆ ਹੋਇਆ ਰੂਮ ਟੈਂਪਰੇਚਰ, ਜਿਸ ਕਰਕੇ ਉਹਦੇ ਵਿੱਚ ਜਿਹੜੀ ਹੈ ਫੰਗਲ ਗਰੋਥ ਹੋ ਗਈ ਹੈ ਔਰ ਜਿਹੜੀ ਸਾਰੀ ਇਮਲੀ ਹੈ ਖਰਾਬ ਹੋ ਗਈ ਹੈ। ਅਸੀਂ ਸਾਰੀ ਜਿਹੜੀ ਇਮਲੀ ਹੈ ਉਸ ਨੂੰ ਡਿਸਟਰਾਏ ਕਰਕੇ ਔਰ ਜਿਹੜੇ ਇਹਦੇ ਸੈਂਪਲ ਹੈ ਉਹ ਲੈ ਲਏ।
ਸਰ, ਜੂਸ ਵਗੈਰਾ ਵੀ ਇੱਥੋਂ ਨਿਕਲਿਆ ਜੀ ਕੋਈ?
ਇੱਕ ਜਿਹੜੀ ਇਹ ਦੁਕਾਨ ਜਿਹੜੀ ਸੈਕਿੰਡ ਸ਼ਾਪ ਤੇ ਆਏ ਹਾਂ, ਇਹਦੇ ਉੱਤੇ ਜਿਹੜਾ ਅਸੀਂ ਕੁਝ ਐਨਰਜੀ ਡਰਿੰਕ ਔਰ ਜੂਸ ਜਿਹੜਾ ਹੈ, ਬੀਵਰੇਜਿਸ, ਉਹ ਐਕਸਪਾਇਰਡ ਨਿਕਲੇ ਆ। 15 ਦੇ ਕਰੀਬ ਬੋਟਲਸ ਜਿਹੜੀਆਂ ਸੀ ਉਹ ਐਨਰਜੀ ਡਰਿੰਕ ਦੀਆਂ ਉਹ ਐਕਸਪਾਇਰਡ ਸੀ ਔਰ 10 ਦੇ ਕਰੀਬ ਜਿਹੜੇ ਸੀ ਜੂਸ ਹੈ ਉਹ ਐਕਸਪਾਇਰਡ ਸੀ, ਉਹ ਅਸੀਂ ਸਾਰਾ ਡਿਸਟਰੋਏ ਕਰਾ ਦਿੱਤਾ।
ਸਰ, ਜਿਵੇਂ ਤੁਹਾਡੇ ਨਾਲ ਜਿਵੇਂ ਗਲਤੀ ਵੀ ਨਹੀਂ ਆਪਣੀ ਮੰਨ ਰਹੇ ਤੇ ਰੂਡਲੀ ਗੱਲ ਕਰ ਰਹੇ ਤੁਹਾਡੇ ਨਾਲ ਇਹ ਵੀ ਐਕਸਪਾਇਰੀ ਮਾਲ ਮਿਲਣ ਦੇ ਬਾਵਜੂਦ ਵੀ।
ਦੇਖੋ ਜੀ, ਇਹਨਾਂ ਦਾ ਇਹ ਦੇਖੋ, ਇਹ ਕਹਿੰਦੇ ਜੀ ਅਸੀਂ ਜੀ ਇਹ ਸੇਲ ਲਈ ਨਹੀਂ ਰੱਖਿਆ। ਹੁਣ ਤੁਸੀਂ ਦੇਖਿਆ ਹੋਏਗਾ ਕਿ ਇਹ ਸਾਰਾ ਇਹਨਾਂ ਨੇ ਪ੍ਰੋਪਰ ਆਪਣੇ ਸੇਲ ਕਾਊਂਟਰ ਦੇ ਉੱਤੇ ਲਗਾਇਆ ਹੋਇਆ ਹੈ ਔਰ ਜਿਹੜੀ ਵੀ ਚੀਜ਼ ਡਿਸਪਲੇ ਦੇ ਉੱਤੇ ਲੱਗੀ ਹੁੰਦੀ ਹੈ, that is for the sale. Even ਅਗਰ ਕੋਈ ਐਸੀ ਚੀਜ਼ ਐਕਸਪਾਇਰਡ ਸਟੋਰ ਕਰਦੇ ਆ, ਉਹ ਵੀ ਆਫੈਂਸ ਹੈ as per the Food Safety Act, ਪਰ ਇਹਨਾਂ ਨੇ ਤੇ ਸੇਲ ਕਾਊਂਟਰ ਤੇ ਲਗਾਇਆ ਹੋਇਆ ਸੀ। ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਸਮਝਦੇ ਨਹੀਂ ਪਏ ਸੀ। ਚਲੋ, anyhow, that is a debatable part. ਅਸੀਂ ਤਾਂ ਐਜ਼ ਪਰ ਦਾ ਐਕਟ ਚੱਲਣਾ ਹੈ। ਸੋ ਅਸੀਂ ਜਿੰਨਾ ਵੀ ਸੀਗਾ ਕਰ ਦਿੱਤਾ ਹੈ, ਕਿਉਂਕਿ ਜਿਹੜੀ ਚੀਜ਼ ਐਕਸਪਾਇਰ ਹੋ ਜਾਂਦੀ ਹੈ ਜਾਂ ਕੰਪਨੀ ਨੇ ਵਾਪਿਸ ਲੈਣੀ ਹੁੰਦੀ ਹੈ, ਉਹ ਇਹਨਾਂ ਨੇ ਸੇਲ ਕਾਊਂਟਰ ਤੋਂ ਉਤਾਰ ਕੇ ਔਰ ਇੱਕ ਪ੍ਰੋਪਰ ਜਾਂ ਤਾਂ ਉਹਨਾਂ ਨੇ ਇੱਕ ਬਾਕਸ ਬਣਾਇਆ ਹੁੰਦਾ ਜਿਹੜਾ ਕਿ ਨੋਟ ਫਾਰ ਸੇਲ ਬਾਕਸ ਬਣਿਆ ਹੋਣਾ ਚਾਹੀਦਾ, ਜਾਂ ਫਿਰ ਇੱਕ ਕਾਰਟੂਨ ਦੇ ਵਿੱਚ ਪਾ ਕੇ ਉਸ ਕਾਰਟੂਨ ਦੇ ਉੱਤੇ ਲਿਖਿਆ ਜਾਣਾ ਚਾਹੀਦਾ ਵੀ these are the expired products, not for sale, but ਇਹੋ ਜਿਹਾ ਕੁਝ ਨਹੀਂ ਸੀ।
ਤੇ ਸਰ, ਇਹਨਾਂ ਵੱਲੋਂ ਤਾਂ ਸਰ ਐਕਸਪਾਇਰ ਮਾਲ ਜਿਹੜਾ ਫਿਰ ਉਹ ਕਾਊਂਟਰ ਤੇ ਹੀ ਲਗਾਇਆ ਗਿਆ ਗਾ, ਸਾਹਮਣੇ ਪਿਆ ਗਾ।
ਬਿਲਕੁਲ, ਇਸੇ ਲਈ ਅਸੀਂ ਡਿਸਟਰੋਏ ਕਰਾਇਆ ਜੀ ਸਾਰੇ ਦਾ ਸਾਰਾ, ਇਸੇ ਲਈ।
ਸਰ, ਹੁਣ ਚਲਾਨ ਵਗੈਰਾ ਕੱਟਦੇ ਇਹਨਾਂ ਦਾ?
ਬਿਲਕੁਲ ਜੀ, ਬਿਲਕੁਲ, ਸੈਂਪਲ ਵੀ ਲੈ ਲਿਆ, ਚਲਾਨ ਵੀ ਕੱਢ ਦਿੱਤਾ।
ਠੀਕ।
ਆ ਜਾਓ।
ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ ਹੋ, ਛਾਪਾ ਮਾਰਿਆ, ਕੀ ਕੀ ਬਰਾਮਦ ਹੋਇਆ?
ਦੇਖੋ ਜੀ, ਮੈਨੂੰ WhatsApp ਤੇ ਪ੍ਰੈਸ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵੀਡੀਓ ਆਈ ਸੀ, ਜਿਸ ਦੇ ਵਿੱਚ ਇਹ ਜੋ ਇਮਲੀ ਹੈ, ਇਹ ਜਿਹੜਾ ਹੈ ਇਸ ਦੀ ਪੈਕਿੰਗ ਦੇ ਵਿੱਚ ਇਸ਼ੂ ਸੀਗੇ। ਤਾਂ ਅਸੀਂ ਅੱਜ ਇੱਥੇ ਇਸ ਦੁਕਾਨ ਤੇ ਛਾਪੇਮਾਰੀ ਕੀਤੀ ਹੈ ਔਰ ਅਸੀਂ ਦੇਖਿਆ ਕਿ ਜਿਹੜੀ ਇਹਦੀ ਕੋਈ ਇਮਲੀ ਪਈ ਹੋਈ ਸੀ,
ਬੋਲੋ ਬੋਲੋ ਸਰ ਤੁਸੀਂ।
ਜਿਹੜੀ ਇਹਦੇ ਕੋਲ ਇਮਲੀ ਪਈ ਹੋਈ ਸੀ, ਉਸ ਇਮਲੀ ਦੇ ਜਿਹੜੀ ਅੰਦਰ ਪੈਕਿੰਗ ਦੇ ਅੰਦਰ ਹੈ, ਉਹ ਉਹਦੇ ਫੰਗਲ ਗਰੋਥ ਹੋਈ ਹੋਈ ਹੈ, ਉੱਲੀ ਲੱਗੀ ਹੋਈ ਹੈ ਔਰ ਕਾਫੀ ਖਰਾਬ ਹਾਲਤ ਦੇ ਵਿੱਚ ਇਮਲੀ ਜਿਹੜੀ ਹੈ ਉਹ। ਇਹਦੀ ਜਿਹੜੀ ਵੈਲਿਡਿਟੀ ਹੈ ਉਹ ਤਾਂ ਹੈ 2025 ਤੱਕ, ਪਰ ਜਿਹੜੀ ਇਹ ਰੱਖਣੀ ਸੀ, ਇਹਨਾਂ ਨੂੰ ਇਹ ਬਿਲਕੁਲ ਨਹੀਂ ਪਤਾ ਸੀ ਕਿ ਵੀ ਰੱਖਣੀ ਕਿਸ ਤਰ੍ਹਾਂ। ਇਹ ਬੇਸਿਕਲੀ ਰੈਫਰੀਜਰੇਟਰ ਦੇ ਵਿੱਚ ਰੱਖਣੀ ਸੀ, ਇਹਨਾਂ ਨੇ ਐਜ਼ it is ਹੀ ਰੱਖੀ ਹੋਈ ਹੈ, ਜਿਸ ਕਾਰਨ ਇਹਦੀ ਫੰਗਲ ਗਰੋਥ ਹੋ ਗਈ। ਅਸੀਂ ਸਾਰੀ ਦੀ ਸਾਰੀ ਇਮਲੀ ਨੂੰ ਸਟਾ ਦਿੱਤਾ ਔਰ ਜਿਹੜੀ ਇਹਦੀ ਸੈਂਪਲਿੰਗ ਹੈ ਉਹ ਵੀ ਕਰ ਲਈ ਹੈ।
ਸਰ, ਕਿੰਨੀ ਕੁ ਡੱਬੀਆਂ ਬਰਾਮਦ ਹੋਈਆਂ ਜਿਹੜੀਆਂ?
ਇਹ ਲਗਭਗ 100 ਤੋਂ ਉੱਪਰ ਉੱਪਰ ਡੱਬੀ ਹੈ ਜਿਹੜੀ ਆ ਉਹ ਬਰਾਮਦ ਹੋਈ ਹੈ ਔਰ ਅਸੀਂ ਇਹਨੂੰ ਸਾਰੇ ਨੂੰ ਡਿਸਟਰੋਏ ਕਰ ਦਿੱਤਾ।
ਸਰ, ਇਹਨਾਂ ਨੂੰ ਕੀ ਵਾਰਨਿੰਗ ਦਿੱਤੀ ਗਈ ਇਹਨਾਂ ਵੱਲੋਂ?
ਇਹਨਾਂ ਨੂੰ ਸਮਝਾਇਆ ਗਿਆ ਹੈ ਕਿ ਹਮੇਸ਼ਾ ਜਿਹੜਾ ਹੈ ਕੋਈ ਵੀ ਚੀਜ਼ ਲਿਆਂਦੇ ਹੋ, ਉਸ ਦੀ ਪਹਿਲਾਂ ਉਹਨੂੰ ਪੜ੍ਹੋ ਕਿ ਉਹ ਰੱਖਣੀ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਉਹਦਾ ਰੱਖ ਰਖਾਵ ਕਰਨਾ ਹੈ। ਉਹਦੇ ਉੱਤੇ ਕਲੀਅਰਲੀ ਲਿਖਿਆ ਹੋਇਆ ਸੀ ਕਿ ਇਹਨੂੰ ਰੈਫਰੀਜਰੇਟਰ ਦੇ ਵਿੱਚ ਰੱਖਿਆ ਜਾਵੇ। ਇਹਨਾਂ ਵੱਲੋਂ ਰੈਫਰੀਜਰੇਟਰ ਦੇ ਵਿੱਚ ਨਾ ਰੱਖਣ ਕਰਕੇ ਇਹ ਜਿਹੜੀ ਇਮਲੀ ਹੈ ਖਰਾਬ ਹੋ ਗਈ ਹੈ ਔਰ ਇਸ ਦੀ ਜਿਹੜੀ ਹੈ ਇਸ ਕਰਕੇ ਸੈਂਪਲਿੰਗ ਲਈ ਹੈ। ਇਹਨਾਂ ਵੱਲੋਂ ਨੈਗਲੀਜੈਂਸੀ ਕੀਤੀ ਗਈ ਹੈ।
ਸਰ, ਇਹਨਾਂ ਦਾ ਚਲਾਨ ਵੀ ਕੋਈ ਕੱਟਿਆ ਗਿਆ ਜੀ?
ਹਾਂਜੀ, ਇਹਨਾਂ ਦੀ ਸੈਂਪਲਿੰਗ ਕੀਤੀ ਗਈ ਹੈ ਔਰ ਇੱਕ ਅਨਹਾਈਜੀਨਿਕ ਦਾ ਚਲਾਨ ਕੱਟਿਆ ਗਿਆ।
ਸਰ, ਇੱਕ ਆਮ ਲੋਕਾਂ ਦੀ ਜਿਹੜੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ ਹੈਗਾ, ਆਏ ਦਿਨ ਨਹੀਂ ਉਹ ਦੇਖਣ ਨੂੰ ਮਿਲਦੀਆਂ ਚੀਜ਼ਾਂ ਇਹੋ ਜਿਹੀਆਂ, ਕੀ ਇਹ ਕੀ ਕਹਿਣਾ ਚਾਹੋਗੇ ਤੁਸੀਂ ਵੀ ਇਹ ਕਿਤੇ ਆਪਣੀ ਜਾਣੀ ਵੀ ਕਮਜ਼ੋਰੀ ਹੈ ਪ੍ਰਸ਼ਾਸਨ ਦੀ ਜਾਂ ਕਿਵੇਂ?
ਨਹੀਂ, ਪ੍ਰਸ਼ਾਸਨ ਦੀ ਨਹੀਂ। ਦੇਖੋ ਜੀ, ਜਦੋਂ ਕੋਈ ਚੀਜ਼ ਖਰੀਦਦਾ ਹੈ ਦੁਕਾਨਦਾਰ, ਉਸ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਇਸ ਦਾ ਰੱਖ ਰਖਾਵ ਕਿਸ ਤਰ੍ਹਾਂ ਕਰਨਾ ਹੈ। ਠੀਕ ਹੈ ਜੀ। ਹੁਣ ਜਦੋਂ ਇਹ ਬੰਦੇ ਨੇ ਚੀਜ਼ ਖਰੀਦੀ ਹੈ ਤਾਂ ਇਹਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਇਹਨੂੰ ਡੀਪ ਫਰੀਜ਼ਰ 'ਚ ਰੱਖਣਾ ਹੈ। ਠੀਕ ਹੈ ਜੀ। ਤਾਂ ਜਿਹੜੇ ਬੰਦੇ ਤੋਂ ਇਹ ਖਰੀਦ ਰਿਹਾ ਉਹਨੂੰ ਵੀ ਇਹਨੂੰ ਦੱਸਣਾ ਚਾਹੀਦਾ ਕਿ ਕਿਸ ਤਰ੍ਹਾਂ ਰੱਖਣਾ ਹੈ, ਕਿਉਂਕਿ ਜੋ ਅਸੀਂ ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਜੀ ਸਾਨੂੰ ਜਿਸ ਵੀ ਬੰਦੇ ਤੋਂ ਲੈ ਰਹੇ ਆ ਫਰੂਟ ਮੰਡੀ 'ਚ ਦੁਕਾਨ, ਅਸੀਂ ਉੱਥੇ ਵੀ ਜਾ ਰਹੇ ਹਾਂ ਹੁਣ, ਤੇ ਉਹਨਾਂ ਵੱਲੋਂ ਇਹਨਾਂ ਨੂੰ ਦੇ ਦਿੱਤਾ ਗਿਆ, ਇਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਇਹ ਰੈਫਰੀਜਰੇਟਰ ਦੇ ਵਿੱਚ ਰੱਖੋ ਜਾਂ ਕਿਸ ਤਰ੍ਹਾਂ। ਪਲੱਸ ਇਹਨਾਂ ਨੇ ਵੀ ਨਹੀਂ ਪੜ੍ਹਿਆ ਔਰ ਜਿਸ ਕਰਕੇ ਜਿਹੜਾ ਹੈ ਇਹ ਸਾਰਾ ਇਨਸੀਡੈਂਟ ਹੋਇਆ।
ਸਰ, ਹੁਣ ਬਾਕੀ ਦੁਕਾਨਾਂ ਤੇ ਵੀ ਛਾਪਾ ਤੁਹਾਡੇ ਵੱਲੋਂ ਮਾਰਿਆ?
ਬਿਲਕੁਲ ਜੀ, ਤੁਹਾਡੇ ਨਾਲ ਹੀ ਆਪਾਂ ਚੱਲਾਂਗੇ, ਬਾਕੀ ਸਾਰਿਆਂ ਤੇ ਵੀ ਦੇਖ ਰਹੇ ਹਾਂ।
ਠੀਕ ਹੈ।
ਸਾਡਾ ਨਾਮ ਹੈਗਾ ਬਿਹਾਰੀ ਲਾਲ ਫਰੂਟ ਸ਼ੋਪ, ਦੁਕਾਨ ਦਾ ਨਾਮ। ਹੁਣ ਜਿੱਦਾਂ ਇਹ ਪਿੱਛੇ ਪਏ ਹੋਏ ਕੈਨ, ਇਹ ਹੈਗੀ ਹਾਲ ਗੇਟ ਪੁਰਾਣੀ ਸਬਜ਼ੀ ਮੰਡੀ 'ਚ।
ਕਿੱਥੇ ਹੈਗੀ ਦੁਕਾਨ ਹੈ?
ਤੇ ਜਿੱਦਾਂ ਹੁਣ ਇਹ ਵੇਖੋ ਕੈਨ ਪਏ ਹੋਏ ਜੇ, ਕੈਨ ਕਹਿੰਦੇ ਕਿ ਇਹ ਤੁਹਾਡੇ ਐਕਸਪਾਇਰ ਹੈਗੇ। ਸਾਡੇ ਉਹ ਖਾਨੇ 'ਚ ਉਹ ਵੇਖੋ ਪਿੱਛੇ ਕਿਤੇ ਨਹੀਂ ਨਜ਼ਰ ਆਉਂਦਾ ਐਕਸਪਾਇਰੀ, ਨਾ ਉਹਨੂੰ ਕੋਈ ਚੀਜ਼ ਨੂੰ ਹੱਥ ਲੱਗਦਾ ਨਾ ਕੁਛ ਹੁੰਦਾ। ਕਿਉਂਕਿ ਸਾਡਾ ਸਰ ਵੇਖੋ, ਜੇ ਆਪਾਂ ਵੇਚੀਏ, ਆਪਾਂ ਕਿਉਂ ਵੇਚੀਏ? ਸਾਡੇ ਜਦ ਕੰਪਨੀ ਹੀ ਮਾਲ ਵਾਪਸ ਲੈ ਰਹੀ ਹੈ, ਆਪਾਂ ਕਿਉਂ ਵੇਚੀਏ, ਤੁਸੀਂ ਦੱਸੋ। ਤੇ ਆਹ ਵੇਖਿਓ, ਆਹ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਹਿੰਦੇ ਇਹ ਵੇਖੋ, ਕਹਿੰਦੇ ਐਕਸਪਾਇਰੀ ਹੈਗੀ ਹੈ ਫੈਬਰੀ 2026।
ਇਹ ਕਿਹੜੇ ਐਂਗਲ ਤੋਂ ਐਕਸਪਾਇਰੀ ਹੈਗੀ, ਦੱਸਿਓ ਜਰਾ।
ਸਰ, ਉਹ ਕਹਿੰਦੇ ਕਿ ਇਹਦੇ 'ਚ ਤੁਸੀਂ ਬਾਹਰ ਰੱਖਿਆ ਵਾ ਕਿ ਇਹਨੂੰ।
ਸਰ, ਆਹ ਵੇਖੋ, ਆਪਾਂ ਮੰਨਦੇ ਕਿ ਆਹੋ ਸਰ, ਆਪਾਂ ਇੱਕ ਇੱਕ ਡੱਬੇ ਦੇ ਵਿੱਚ ਥੋੜ੍ਹਾ ਵੜੇ ਆ, ਜਿੱਦਾਂ
ਸਰ, ਉਹ ਕਹਿੰਦੇ
ਕਈ ਕਈ ਪੀਸਾਂ ਤੇ ਉੱਲੀ ਜੀ ਵੀ ਲੱਗੀ ਹੋਈ ਹੈ।
ਪਿੱਛੋਂ ਆਉਂਦੇ ਤੇ ਆਪਾਂ ਉੱਦਾਂ ਹੀ ਵਿੱਚ। ਸਰ, ਮੈਂ ਮੰਨਦਾ ਤੁਹਾਡੀ ਗੱਲ, ਹੁਣ ਜਿੱਦਾਂ ਪੀਸ ਹੀ ਕੋਈ ਵਿੱਚ ਵੜਿਆ ਹੋਏਗਾ, ਆਪਾਂ ਵਿੱਚ ਥੋੜ੍ਹਾ ਵੜੇ ਡੱਬੇ ਦੇ। ਹੁਣ ਸਾਡਾ ਹੈਗਾ ਫਰੂਟ ਦਾ ਕੰਮ, ਠੀਕ ਹੈ, ਸਾਡਾ ਕੋਲਡ ਡਰਿੰਕ ਦਾ ਕੰਮ ਨਹੀਂ ਹੈਗਾ। ਹੁਣ ਕਈ ਸਾਨੂੰ ਰੱਖਣੀ ਪੈਂਦੀ ਹੈ ਮਜਬੂਰੀ ਕਰਕੇ, ਠੀਕ ਹੈ।
ਨਹੀਂ, ਅਫਸਰ ਵੱਲੋਂ ਕਿਹਾ ਗਿਆ ਵੀ ਇਹ 4 ਡਿਗਰੀ ਤਾਪਮਾਨ 'ਚ ਰੱਖਿਆ ਜਾਣਾ ਚਾਹੀਦਾ।
ਹੁਣ ਫਰੂਟ ਸਰ ਵੇਖੋ, ਮੇਰੀ ਗੱਲ ਸੁਣੋ, ਹੁਣ ਪਿੱਛੇ ਗਈਆਂ ਸਰਦੀਆਂ, ਹਾਲੇ ਗਰਮੀਆਂ ਆਈਆਂ ਹੀ ਆ, ਹੁਣ ਤੁਹਾਡੇ ਸਾਹਮਣੇ ਵੇਖੋ ਕਿੰਨੀ ਕੋਲਡ ਡਰਿੰਕ ਲੱਗੀ ਹੈ ਸਰ, ਉਹ ਵਿੱਚ ਹੀ ਇਮਲੀ ਅੰਦਰ ਰੱਖੀ ਹੈ। ਤੁਸੀਂ ਮੈਨੂੰ ਆਹ ਗੱਲ ਦੱਸੋ।
ਸਰ, ਨਾਲ ਐਨਰਜੀ ਡਰਿੰਕ ਦਾ ਵੀ ਸੀ, ਉਹ ਵੀ ਇਹਨਾਂ ਵੱਲੋਂ।
ਉਹ ਐਨਰਜੀ ਡਰਿੰਕ ਸਰ, ਤੁਹਾਨੂੰ ਮੈਂ ਕਹਿੰਦੇ ਕੰਪਨੀ ਮਾਲ ਵਾਪਸ ਲੈ ਲੈਂਦੀ ਹੈ। ਹੁਣ ਸਰ ਅਗਲੇ 4 ਮਹੀਨਿਆਂ ਬਾਅਦ ਆਉਣਾ, 6 ਮਹੀਨਿਆਂ ਬਾਅਦ ਆਉਣਾ, ਹੁਣ ਸਾਡੇ ਤਾਂ ਮਾਲ ਇੱਥੇ ਪਿਆ ਰਹਿਣਾ, ਆਪਾਂ ਬਾਹਰ ਥੋੜ੍ਹਾ ਨਾ ਜਾ ਕੇ ਸੁੱਟ ਦੇਣਾ ਏ। ਉਹ ਕਹਿੰਦੇ ਤੁਸੀਂ ਉੱਧਰ ਰੱਖੋ, ਉੱਧਰ ਆਪਾਂ ਫਰੂਟ ਰੱਖੀਏ ਕਿ ਆਪਾਂ ਇਹ ਰੱਖੀਏ ਬੋਤਲ? ਤੁਸੀਂ ਮੈਨੂੰ ਇੰਨੀ ਗੱਲ ਦੱਸੋ।
ਹੁਣ ਇਹਨਾਂ ਵੱਲੋਂ ਤੁਹਾਡਾ ਕੀ ਕਿਹਾ ਗਿਆ ਇਹਨਾਂ ਵੱਲੋਂ?
ਇਹਨਾਂ ਵੱਲੋਂ ਸਾਡਾ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਵਾ, ਇਹ ਵੀ ਇਹ ਸਾਡਾ ਭਰਨ ਜਿਹੜਾ ਕੀਤਾ। ਉਹ ਤਾਂ ਕਹਿੰਦੇ ਸੀ ਮੈਂ ਭਰ ਦਾਂਗਾ, ਹੁਣ ਆਪ ਭੱਜ ਗਏ ਆ।
ਹੁਣ ਤੁਹਾਡਾ ਚਲਾਨ ਕੀਤਾ ਜਾਏਗਾ?
ਚਲਾਨ ਸਰ ਸਾਨੂੰ ਜਿਹੜਾ ਮਰਜ਼ੀ ਚਲਾਨ ਜਿੱਥੇ ਮਰਜ਼ੀ ਹੋਏ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਸਾਡਾ ਮਾਲ ਚੱਲ ਜਾਂਦਾ ਵਾਪਸੀ।
ਹੂੰ ਹੂੰ ਹੂੰ
ਜਿਹੜਾ ਇਹਨਾਂ ਨੇ ਕੀਤਾ ਉਹ ਤਾਂ ਨੁਕਸਾਨ ਉਹ ਤਾਂ ਇਹਨਾਂ ਨੂੰ ਭਰਨਾ ਚਾਹੀਦਾ।
ਪਰ ਜਿਹੜਾ ਤੁਹਾਡਾ ਨੁਕਸਾਨ ਹੋਇਆ, ਕੀ ਸਮਝਦੇ?
ਉਹ ਆਪ ਭੱਜ ਗਏ ਆ। ਆਪ ਜਦੋਂ ਇਹਨਾਂ ਨੇ ਮੂੰਹ 'ਤੇ ਬੋਲਿਆ, ਹੁਣ ਉਹ ਆਪ ਭੱਜ ਗਏ ਆ। ਉਹਨਾਂ ਨੂੰ ਕਹੋ ਨਾ ਹੁਣ ਕਰੋ।
ਕਿੰਨ ਤੁਹਾਡੇ ਸਾਹਮਣੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਤੁਹਾਡੇ
ਸਾਡਾ ਹੋਇਆ 4800 ਦਾ।
ਇਹ ਵਿੱਚ ਪਾ ਕੇ ਡੱਬਿਆਂ 'ਚ?
ਹਾਂ, 4800 ਦਾ ਸਾਰਾ ਕੈਨ ਕੂਨ ਮਿਲਾ ਕੇ 4800 ਦਾ ਨੁਕਸਾਨ ਹੋਇਆ। ਦੱਸੋ ਭਰੋਗੇ? ਇਹ ਤਾਂ ਖੋਲ ਕੇ ਚਲੇ ਗਏ ਆ। ਉੱਤੋਂ ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਬੱਚਿਆਂ ਨਾਲ ਕਿੱਦਾਂ ਗੱਲ ਕਰਨ ਦੇ ਆ। ਫਿਰ ਜਦੋਂ ਆਪਾਂ ਬੋਲਣ ਦੇ ਅੱਗੋਂ ਤੇ ਅੱਗੋਂ ਕਹਿੰਦੇ ਕਿ ਨਹੀਂ, ਤੁਸੀਂ ਗਲਤ ਗੱਲ ਕਰਨ ਦੇ। ਮੈਨੂੰ ਕਿੱਦਾਂ ਕਹਿੰਦੇ ਤੂੰ ਬਹਿਸਣ ਦਿਆ, ਜਦ ਕਿ ਮੈਂ ਬਹਿਸ ਵੀ ਨਹੀਂ ਕੀਤੀ। ਮੈਂ ਇੱਕ ਇਹਨਾਂ ਨਾਲ ਗੱਲ ਕਰਨ ਦੀ, ਸਾਡਾ ਪਕਸ਼ ਹੀ ਨਹੀਂ ਰੱਖਣ ਦੇਂਦੇ ਉਹ।
ਠੀਕ ਹੈ, ਓਕੇ।
ਠੀਕ।